ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸੋ ਉਮੀਦ ਕਰਦੇ ਹਾਂ ਬਹੁਤ ਵਧੀਆ ਹੋਵੋਗੇ। ਤੇ ਸੋ ਹਿਮਾਚਲ ਦੀ ਗੱਲ ਕਰ ਲਈਏ, ਹਿਮਾਚਲ ਦੇ ਵਿੱਚ ਕਾਫੀ ਦਿਨਾਂ ਦੇ ਉੱਤੋਂ ਲਗਭਗ ਪੰਜਾਬ ਦੇ ਵਿੱਚ ਉਥਲ-ਪੁਥਲ ਮਚੀ ਹੋਈ ਸੀਗੀ ਵੀ ਪੰਜਾਬੀਆਂ ਦੇ ਨਾਲ ਕੁੱਟਮਾਰ ਹੁੰਦੀ ਆ ਤੇ ਉਹ ਚੀਜ਼ਾਂ ਕੁਝ ਹੁੰਦੀਆਂ ਨੇ। ਕੋਈ ਖਜਾਰ ਦਾ ਮਾਮਲਾ ਸਾਹਮਣੇ ਆਉਂਦਾ, ਕੋਈ ਮਨਾਲੀ ਦਾ ਸਾਹਮਣੇ ਆਉਂਦਾ, ਕੋਈ ਕੁੱਲੂ ਦਾ ਆਉਂਦਾ, ਕੋਈ ਕਿਸੇ ਅਲੱਗ-ਅਲੱਗ ਜਗ੍ਹਾ ਦੇ ਮਾਮਲੇ ਸਾਹਮਣੇ ਆਉਂਦੇ ਸੀ। ਕਈਆਂ ਜਗ੍ਹਾ ਦੇ ਵਿੱਚ ਇਹ ਚੀਜ਼ ਵੀ ਦੇਖਣ ਨੂੰ ਮਿਲੀ ਆ, ਲਗਭਗ ਪੰਜਾਬੀਆਂ ਦੇ ਜਿਹੜੇ ਮਾਮਲੇ ਸੀ ਬਹੁਤ ਜ਼ਿਆਦਾਤਰ ਉਹ ਫੇਕ ਮਾਮਲੇ ਸਾਹਮਣੇ ਆਉਂਦੇ ਸੀਗੇ ਵੀ ਜਿਹਦੇ ਵਿੱਚ ਲੜਾਈ ਝਗੜੇ ਦੇ ਵਿੱਚ ਕਿਤੇ ਨਾ ਕਿਤੇ ਪੰਜਾਬੀਆਂ ਦੀ ਹੀ ਗਲਤੀ ਹੁੰਦੀ ਸੀ। ਤੇ ਅੱਜ ਇੱਕ ਨਿਊਜ਼ ਚੈਨਲ ਨੇ ਇੱਕ ਮਤਲਬ ਕਹਿ ਲਓ ਇੱਕ ਹੱਦ ਪਾਰ ਕਰਤੀ ਆ, ਬੇਸ਼ਰਮੀ ਦੀ ਹੱਦ ਪਾਰ ਕਰਤੀ ਆ। ਉਹ ਕੀ ਆ, ਕਿਉਂਕਿ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਕੁਝ ਮੁੰਡੇ ਜਿਹੜੀ ਆ ਵੀਡੀਓ 'ਚ ਤੁਸੀਂ ਦੇਖ ਰਹੇ ਹੋ, ਕੁਝ ਮੁੰਡੇ ਜਿਹੜੇ ਹੈਗੇ ਆ ਉਹ ਆਪਣੀ ਗੱਡੀ ਦੀ ਛੱਤ ਦੇ ਉੱਤੇ ਬੈਠੇ ਹੋਏ ਨੇ ਤੇ ਉਹ ਲਗਭਗ ਜਿਹੜਾ ਹੈਗਾ ਸ਼ਿਮਲਾ ਰੋਡ ਸ਼ਾਇਦ ਇਹ ਦੱਸਿਆ ਜਾਂਦਾ, ਉਸ ਰੋਡ ਦੇ ਉੱਤੇ ਇਹ ਹੁੱਲੜਬਾਜੀ ਲਗਭਗ ਕਰਦੇ ਜਾਂਦੇ ਨੇ, ਕਿਤੇ ਉਹ ਡਰਾਈਵਰ ਕੱਟ ਮਾਰਦਾ। ਪਰ ਇਸ ਨਿਊਜ਼ ਚੈਨਲ ਦੀ ਇਸ ਐਡੀ ਵੱਡੀ ਹਰਕਤ ਹੈ ਵੀ ਨਿਊਜ਼ ਚੈਨਲ ਨੇ ਸਿੱਧਾ ਸਿੱਧਾ ਉਹ ਗੱਡੀ ਨੂੰ ਪੰਜਾਬੀਆਂ ਦੇ ਨਾਲ ਜੋੜ ਦਿੱਤਾ, ਪੰਜਾਬੀਆਂ ਨੂੰ ਦੱਸ ਕੇ ਵੀ ਇਹ ਪੰਜਾਬੀ ਡਰਾਈਵਰ ਆ, ਪੰਜਾਬੀ ਮੁੰਡੇ ਆ, ਪੰਜਾਬੀ ਮੁੰਡੇ ਜਿਹੜੇ ਹੈਗੇ ਆ ਉੱਥੇ ਜਾ ਕੇ ਹੁੱਲੜਬਾਜ਼ੀਆਂ ਕਰਦੇ ਨੇ। ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆ ਇਸ ਚੈਨਲ ਨੇ ਇਹਨੂੰ ਬਹੁਤ ਬਹੁਤ ਵਧਾ ਚੜਾ ਕੇ ਜਿਹੜੀ ਗੱਲ ਕੀਤੀ ਆ। ਤਾਂ ਹਕੀਕਤ ਤੁਹਾਨੂੰ ਦੱਸ ਦਈਏ, ਉਸ ਤੋਂ ਬਾਅਦ ਵੀਡੀਓ ਜਦੋਂ ਸਾਡੇ ਕੋਲ ਪਹੁੰਚਦੀ ਆ, ਵੀਡੀਓ ਦਾ ਜਦੋਂ ਅਸੀਂ ਵਿਸ਼ਲੇਸ਼ਣ ਕੀਤਾ, ਕਿਉਂਕਿ ਜਿੱਥੇ ਜਿਸ ਚੀਜ਼ ਦੀ ਗਲਤੀ ਆ ਅਸੀਂ ਉਸ ਜਗ੍ਹਾ ਦੇ ਉੱਤੇ ਜ਼ਰੂਰ ਬੋਲਦੇ ਆ, ਚਾਹੇ ਉਹ ਖਜਾਰ ਦੇ ਵਿੱਚ NRI ਦੀ ਗਲਤੀ ਹੋਵੇ, ਚਾਹੇ ਉਹ ਕਿਸੇ ਜਗ੍ਹਾ ਤੇ ਵੀ ਗਲਤੀ ਹੋਵੇ। ਤੇ ਫਿਰ ਅਸੀਂ ਇਸ ਚੀਜ਼ ਦੀ ਤਫਤੀਸ਼ ਜਦੋਂ ਕਰਨੀ ਸ਼ੁਰੂ ਕੀਤੀ, ਸਾਡੇ ਕੋਲ ਜਦੋਂ ਵੀਡੀਓ ਪਹੁੰਚੀ, ਸਾਡੇ NRI ਭਰਾਵਾਂ ਨੇ, ਸਾਡੇ ਕੁਝ ਭਰਾਵਾਂ ਨੇ ਸਾਨੂੰ ਸਵਾਲ ਕੀਤੇ, ਬਾਈ ਜੀ ਇਹ ਕੀ ਚੀਜ਼ ਹੈਗੀ ਆ, ਪੰਜਾਬੀ ਆ, ਕੌਣ ਆ? ਗੱਡੀ ਦੀ ਤਫਤੀਸ਼ ਕੀਤੀ, ਜਦੋਂ ਤੁਸੀਂ ਦੇਖ ਸਕਦੇ ਹੋ ਗੱਡੀ ਜਿਹੜੀ ਹੈਗੀ ਆ ਰਾਜਸਥਾਨ ਨੰਬਰ ਗੱਡੀ ਆ, ਉਹ ਪੰਜਾਬੀਆਂ ਦੀ ਗੱਡੀ ਹੀ ਹੈ ਨਹੀਂ, ਪੰਜਾਬ ਦਾ ਕੋਈ ਮੁੰਡਾ ਹੈ ਨਹੀਂ, ਉਹ ਸਿਰਫ ਰਾਜਸਥਾਨੀ ਮੁੰਡੇ ਨੇ ਜਿਹੜੇ ਉਸ ਵੀਡੀਓ ਵਿੱਚ ਨਜ਼ਰ ਆ ਰਹੇ ਨੇ। ਪਰ ਗੱਲ ਇਸ ਚੀਜ਼ ਦੀ ਆ, ਜਿਹੜੀ ਹੁੱਲੜਬਾਜੀ ਹਿਮਾਚਲ ਦੇ ਵਿੱਚ ਹੋ ਰਹੀ ਆ, ਚਾਹੇ ਉਹ ਪੰਜਾਬੀਆਂ ਵੱਲੋਂ ਕੀਤੀ ਜਾਂਦੀ ਆ, ਚਾਹੇ ਉਹ ਹਿਮਾਚਲ ਵੱਲੋਂ ਕੀਤੀ ਜਾਂਦੀ ਆ, ਚਾਹੇ ਉਹ ਰਾਜਸਥਾਨ ਵੱਲੋਂ ਕੀਤੀ ਜਾਂਦੀ ਆ, ਚਾਹੇ ਉਹ ਕਿਸੇ ਵੱਲੋਂ ਵੀ ਕੀਤੀ ਜਾਂਦੀ ਆ, ਉਹ ਬਰਦਾਸ਼ਤ ਨਹੀਂ ਹੋਣੀ ਚਾਹੀਦੀ, ਕਿਉਂਕਿ ਇਸ ਚੀਜ਼ ਦੇ ਉੱਤੇ ਜਿਹੜੀ ਉੱਧਰ ਦੀ ਪੁਲਿਸ ਆ ਉਹਨੂੰ ਕਾਰਵਾਈ ਕਰਨੀ ਚਾਹੀਦੀ ਆ। ਪਰ ਮੇਨ ਚੀਜ਼, ਸਭ ਤੋਂ ਵੱਡੀ ਗੱਲ ਪੰਜਾਬ ਦੇ ਮੀਡੀਆ ਲਈ ਆ ਵੀ ਮੀਡੀਆ ਉਸ ਚੀਜ਼ ਨੂੰ ਸੱਚ ਦਿਖਾਉਣਾ ਸ਼ੁਰੂ ਕਰੇ, ਸੱਚ ਦਿਖਾਵੇ, ਕਿਤੇ ਇਹ ਨਾ ਹੋਵੇ ਵੀ ਸੱਚ ਦਿਖਾਉਣ ਦੀ ਬਜਾਏ ਇੰਨਾ ਝੂਠ ਭਰੀ ਜਾਂਦੇ ਆ ਤੇ ਕਿਤੇ ਇਹ ਜਦੋਂ ਬਾਹਰ ਨਿਕਲਦੇ ਇਹਨਾਂ ਦੀ ਹੀ ਖਬਰਾਂ ਬਣਦੀਆਂ ਨਜ਼ਰ ਆਉਣ। ਇਸ ਕਰਕੇ ਪੰਜਾਬ ਨੂੰ ਇੱਕ ਰੱਖਣ ਦੀ ਗੱਲ ਕਰੀਏ, ਨਾ ਕਿ ਪੰਜਾਬ ਨੂੰ ਵੱਖ। ਜਿੱਥੇ ਸਹੀ ਗੱਲ ਆ ਉੱਥੇ ਸਹੀ ਬੋਲੋ, ਜਿੱਥੇ ਝੂਠ ਆ ਉਹਨੂੰ ਝੂਠ ਕਹੋ। ਕਦੇ ਵੀ ਆਪਣੀ ਚੀਜ਼ ਨੂੰ ਫੇਕ ਜਾਂ ਆਪਣੀ ਚੀਜ਼ ਨੂੰ ਰੀਅਲ ਦੱਸਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਹਮੇਸ਼ਾ ਪੰਜਾਬ 'ਚ ਇਹ ਚੀਜ਼ ਚੱਲਦੀ ਆ ਰਹੀ ਆ। ਤੁਸੀਂ ਕਿਸੇ ਹੋਰ ਨੇ ਬੋਲਤਾ, ਬੜੀ ਜਲਦੀ ਅਸੀਂ ਉਹਦੀਆਂ ਧੀਆਂ ਭੈਣਾਂ ਦੇ ਉੱਤੇ, ਮਾਵਾਂ ਦੇ ਉੱਤੇ ਚਲੇ ਜਾਂਦੇ ਆ। ਹਰੇਕ ਕਮੈਂਟ ਕਰਨ ਲੱਗੇ ਅਸੀਂ ਸੋਚਦੇ ਨਹੀਂ ਹੈਗੇ ਅਸੀਂ ਉਹਦੇ ਥੱਲੇ ਕਮੈਂਟ ਕੀ ਕਰਨਾ ਆ। ਠੀਕ ਹੈ, ਹਰੇਕ ਦਾ ਆਪੋ ਆਪਣਾ ਨਜ਼ਰੀਆ ਕਮੈਂਟ ਕਰਨ ਦਾ, ਚਾਹੇ ਨੈਗੇਟਿਵ ਕਰੋ ਚਾਹੇ ਪੋਜ਼ਿਟਿਵ ਕਰੋ, ਉਹ ਤੁਹਾਡਾ ਆਪਣਾ ਰਾਈਟ ਆ। ਪਰ ਕੁਝ ਮੀਡੀਆ ਦਾ ਰਾਈਟ ਆ ਵੀ ਜਿਹੜੀ ਖਬਰ ਦਿਖਾਉਣੀ ਆ ਪ੍ਰੋਪਰ ਨਿਰਪੱਖ ਹੋ ਕੇ ਉਹ ਖਬਰ ਦਿਖਾਈ ਜਾਵੇ, ਨਾ ਕਿ ਕਦੀ ਵੀ ਇਹ ਚੀਜ਼ਾਂ ਨੂੰ ਫੇਕ ਤਰੀਕੇ ਨਾਲ ਦਿਖਾਓ ਵੀ ਉਹ ਪੰਜਾਬੀ ਆ, ਨਸ਼ੇ ਵਿੱਚ ਟੋਨੇ ਆ। ਕਿਉਂਕਿ ਇਹ ਵੀਡੀਓ ਜਿਹੜੀ ਹੈਗੀ ਆ ਇਹ ਰਾਜਸਥਾਨ ਦੀ ਵੀਡੀਓ ਆ, ਰਾਜਸਥਾਨ ਦੇ ਮੁੰਡੇ ਆ ਜਿਹੜੇ ਮਨਾਲੀ, ਕੁੱਲੂ, ਉਧਰ ਸ਼ਿਮਲੇ ਸਾਈਡ ਦੇ ਵਿੱਚ ਘੁੰਮ ਰਹੇ ਸੀ, ਜਿਹੜੀ ਇਹ ਵੀਡੀਓ ਵਾਇਰਲ ਹੁੰਦੀ ਹੈ। ਇਸ ਕਰਕੇ ਇਸ ਚੀਜ਼ ਨੂੰ ਪੰਜਾਬੀਆਂ ਨਾਲ ਜੋੜਨ ਦੀ ਬਜਾਏ, ਇਹ ਰਾਜਸਥਾਨ ਵਾਲੇ ਬੰਦੇ ਸੀ, ਇਹਨੂੰ ਕਿਸੇ ਨਾਲ ਵੀ ਜੋੜਨ ਦੀ ਬਜਾਏ ਸਿਰਫ ਤੇ ਸਿਰਫ ਇੱਕ ਮੈਸੇਜ ਦੇਣ ਦੀ ਲੋੜ ਆ ਵੀ ਸਾਨੂੰ ਕਿਸੇ ਵੀ ਸਟੇਟ ਵਿੱਚ ਅਸੀਂ ਜਾਂਦੇ ਹਾਂ, ਕਿਸੇ ਵੀ ਜਗ੍ਹਾ ਅਸੀਂ ਜਾਂਦੇ ਹਾਂ, ਤੇ ਅਸੀਂ ਹੁੱਲੜਬਾਜ਼ੀਆਂ ਤੋਂ ਬਾਜ਼ ਆਈਏ, ਹੁੱਲੜਬਾਜ਼ੀਆਂ ਤੋਂ ਗੁਰੇਜ਼ ਕਰੀਏ। ਇਸ ਦੇ ਨਾਲ ਕਿਉਂਕਿ ਕੱਲ੍ਹ ਨੂੰ ਲੜਾਈਆਂ ਝਗੜੇ ਹੁੰਦੇ ਆ, ਫਿਰ ਅਸੀਂ ਆਪਣੇ ਆਪ ਦਾ ਬਚਾਅ ਕਰਨ ਵਾਸਤੇ ਅਸੀਂ ਮੋਹਰਲੇ ਲੋਕਾਂ ਨੂੰ ਅਸੀਂ ਬਦਨਾਮ ਕਰ ਦਿੰਦੇ ਹਾਂ, ਚਾਹੇ ਉਹਦੇ ਵਿੱਚ ਗਲਤੀ ਸਾਡੀ ਹੀ ਕਿਉਂ ਨਾ ਹੋਵੇ। ਤੇ ਸੋ ਇਹ ਗਲਤੀ ਪੰਜਾਬੀ ਭਰਾਵਾਂ ਦੀ ਨਹੀਂ ਸੀ, ਰਾਜਸਥਾਨੀਆਂ ਦੀ ਸੀਗੀ। ਇਸ ਕਰਕੇ ਮੈਂ ਨਹੀਂ ਕਹਿੰਦਾ ਵੀ ਤੁਸੀਂ ਰਾਜਸਥਾਨੀਆਂ ਨੂੰ ਮਾੜਾ ਕਹਿਣਾ ਸ਼ੁਰੂ ਕਰ ਦਿਓ। ਇਹ ਮੈਂ ਇੱਕੋ ਬੇਨਤੀ ਕਰਦਾ ਵੀ ਭਾਈ ਪਲੀਜ਼ ਇੱਕ ਦੂਜੇ ਨੂੰ ਮਾੜਾ ਕਹਿਣ ਦੀ ਬਜਾਏ ਆਪਣੀਆਂ ਜਿਹੜੀਆਂ ਹੁੱਲੜਬਾਜ਼ੀਆਂ ਆ ਉਹਨੂੰ ਬੰਦ ਕਰ ਦਿਓ। So thank you so much. Video ਚੰਗੀ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ।